ਸਟਾਰਟਿੰਗ 'ਚ ਸੂਟ ਦੇਖ ਕੇ ਤੁਹਾਨੂੰ ਲੱਗੇਗਾ ਕਿ ਸੂਟ ਬਹੁਤ ਜ਼ਿਆਦਾ ਮਹਿੰਗੇ ਨੇ, ਕਿਉਂਕਿ ਅੱਜ ਕੱਲ੍ਹ ਇਹ ਸ਼ਿਮਰ ਦਾ ਫੈਬਰਿਕ ਟ੍ਰੈਂਡ ਦੇ ਵਿੱਚ ਹੈਗਾ ਜੀ। ਇੰਨੇ ਦਾ ਤਾਂ ਫੈਬਰਿਕ ਹੀ ਬਿਲਕੁਲ ਮਸਾਂ ਆਉਂਦਾ ਹੈ, ਬਟ ਆਪਾਂ ਤੁਹਾਨੂੰ ਵਰਕ ਕਰਕੇ ਵੀ ਦੇ ਰਹੇ ਹਾਂ। ਵਰਕ ਹੋਏਗਾ ਜੀ ਆਰੀ ਵਰਕ ਦੇ ਨਾਲ, ਚਿਨੌਨ ਦੇ ਦੁਪੱਟੇ ਤੇ ਦੁਪੱਟਿਆਂ ਤੇ ਵੀ ਫੁੱਲ ਵਰਕ ਆਏਗਾ। ਫੁੱਲ ਹੈਵੀ ਡਿਜ਼ਾਈਨਰ ਸੂਟ ਨੇ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਇਹ ਆ ਜੀ ਬਹੁਤ ਸੋਹਣੇ ਸੂਟ ਨੇ ਕਰੇਪ ਦੇ ਉੱਪਰ ਤੇ ਇਹਨਾਂ ਤੇ ਮਸ਼ੀਨ ਵਰਕ ਹੋਇਆ। ਇੱਕ ਹਜ਼ਾਰ ਦਾ ਸੂਟ ਆਏਗਾ ਤੇ ਇਹ ਸਾਢੇ ਚਾਰ ਮੀਟਰ ਇਹਦਾ ਫੈਬਰਿਕ ਹੋਊਗਾ। ਇਹ ਵਾਲੇ ਕਰੇਪ ਦੇ ਸੂਟ ਹੋਣਗੇ, ਨੈਚੁਰਲ ਕਰੇਪ ਹੋਊਗੀ, ਫੁੱਲ ਫਰੰਟ ਹੈਵੀ ਆਏਗਾ, ਦੁਪੱਟਿਆਂ ਤੇ ਵੀ ਵਰਕ ਕੀਤੇ ਹੋਏ ਨੇ, ਬਹੁਤ ਸੋਹਣੇ ਸੂਟ ਨੇ। ਇਹ ਵਾਲਾ ਟ੍ਰੈਂਡਿੰਗ ਡਿਜ਼ਾਈਨ ਆ ਜਿਹੜਾ ਕਿ ਬਹੁਤ ਸੋਹਣਾ ਮਿਰਰ ਵਰਕ ਦੇ ਨਾਲ ਬਹੁਤ ਹਿੱਟ ਆ, ਤੁਸੀਂ ਇਹ ਲੈ ਸਕਦੇ ਹੋ। ਪ੍ਰਾਈਸ ਸਭ ਤੇ ਮੈਂਸ਼ਨ ਕੀਤੇ ਹੋਣਗੇ। ਇਹ ਚਿਨੌਨ ਦਾ ਫੈਬਰਿਕ ਆ ਜੀ, ਫੈਬਰਿਕ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ ਹੈ ਐਂਡ ਇਹਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਹੈਂਡ ਵਰਕ ਹੋਏਗਾ। ਤੁਸੀਂ ਢਾਈ ਮੀਟਰ ਸ਼ਰਟ ਲੈ ਸਕਦੇ ਹੋ ਜਾਂ ਫਿਰ ਤੁਸੀਂ ਇਹ ਫੁੱਲ ਪੰਜ ਮੀਟਰ ਸੂਟ ਵੀ ਲੈ ਸਕਦੇ ਹੋ। ਆਪਣੀ ਚੋਇਸ ਨਾਲ ਤੁਸੀਂ ਇਹਨਾਂ ਚੋਂ ਕਲਰ ਆਪਸ਼ਨ ਵੀ ਲੈ ਸਕਦੇ ਹੋ। ਸਾਰੇ ਕਲਰ ਆਪਾਂ ਅਪਲੋਡ।